ਕਿ ਮੈਂ ਇਹਦੇ ਨਾਲ ਤੁਹਾਡੀ ਨਾਲ ਸਾਰੇ ਦੇ ਨਾਲ ਤਫਸੀਲ ਨਾਲ ਮੈਂ ਸਾਂਝਾ ਕਰਦਾ ਹੈਗਾ ਕਿ ਪਰਸੋਂ ਸ਼ਾਮ ਨੂੰ ਇਹ ਇੱਥੇ ਆਏ ਸੀਗੇ ਧਰਨਾ ਦੇਣ ਵਾਸਤੇ, ਤੇ ਪਰਸੋਂ ਸ਼ਾਮ ਨੂੰ ਸਾਡੇ ਐਸਐਚਓ ਸਾਹਿਬ ਦੇ ਨਾਲ ਇਹਦੀ ਮੀਟਿੰਗ ਹੋਈ ਸੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਮੀਟਿੰਗ ਕਰਾ ਦਿਆਂਗੇ, ਲੇਕਿਨ ਕੱਲ੍ਹ ਸੁਬਾਹ ਇਹ ਬਿਨਾਂ ਕਿਸੇ ਨੂੰ ਦੱਸੇ ਜਾਂ ਕੋਈ ਗੱਲ ਕੀਤੇ, ਸਾਡੇ ਨਾਲ ਇਹਨਾਂ ਨੇ ਗੱਲ ਕੀਤੀ ਹੋਈ ਸੀ, ਇਹਨਾਂ ਨੇ ਜਾ ਕੇ ਢੇਰ ਪਿੰਡ ਦੀ ਟੈਂਕੀ ਦੇ ਉੱਤੇ ਮੋਰਚਾ ਲਾ ਲਿਆ ਆਪਣਾ, ਤੇ ਬਿਨਾਂ ਦੱਸੇ ਪੁੱਛੇ ਟੈਂਕੀ ਤੇ ਚੜ੍ਹ ਕੇ ਤੇ ਉੱਥੇ ਜਾ ਕੇ ਆਪਣਾ ਪ੍ਰਦਰਸ਼ਨ ਸ਼ੁਰੂ ਕਰਤਾ। ਉਸ ਤੋਂ ਬਾਅਦ ਢੇਰ ਪਿੰਡ ਦੀ ਜਿਹੜੀ ਪੰਚਾਇਤ ਸੀਗੀ, ਨਗਰ ਨਿਵਾਸੀ ਸੀਗੇ, ਉਹ ਉਹਨਾਂ ਨੇ ਸਾਡੇ ਕੋਲ ਆਏ, ਉਹਨਾਂ ਨੇ ਮਤਾ ਵੀ ਪਾਇਆ ਔਰ ਮਤਾ ਪਾ ਕੇ ਉਹਨਾਂ ਨੇ ਸਾਡੇ ਕੋਲ ਕੰਪਲੇਂਟ ਵੀ ਦਿੱਤੀ ਵੀ ਇਹ ਉੱਥੇ ਕਰਕੇ ਨਿਊਸੈਂਸ ਕ੍ਰੀਏਟ ਕਰਦੇ ਹੈਗੇ ਆ। ਉਸ ਤੋਂ ਬਾਅਦ ਫਿਰ ਐਸਐਚਓ ਸਾਹਿਬ ਗਏ, ਮੈਂ ਗਿਆ ਖੁਦ ਉੱਥੇ ਜਾ ਕੇ ਇਹਨਾਂ ਨੂੰ ਟੈਂਕੀ ਤੋਂ ਅਸੀਂ ਸਮਝਾ ਕੇ ਥੱਲੇ ਉਤਾਰਿਆ। ਇਹਨਾਂ ਨੂੰ ਅਗੇਨ ਇਹ ਕਿਹਾ ਕਿ ਤੁਸੀਂ ਇਹ ਕੰਮ ਨਾ ਕਰੋ, ਤੁਹਾਡੀ ਜਿਹੜੀ ਮੰਡੇ ਨੂੰ ਅਸੀਂ ਮੀਟਿੰਗ ਕਰਾ ਦਾਂਗੇ, ਕਿਉਂਕਿ ਨੈਚੁਰਲੀ ਵੀਕਐਂਡ ਸੀਗਾ। ਤੇ ਇਹਨਾਂ ਨੂੰ ਇਹ ਦੇ ਦਿੱਤਾ, ਅਸੀਂ ਆਸ਼ਵਾਸਨ ਦੇ ਦਿੱਤਾ ਕਿ ਤੁਹਾਡੀ ਮੰਡੇ ਮੀਟਿੰਗ ਹੋ ਜਾਏਗੀ ਕੰਸਰਨ ਡਿਪਾਰਟਮੈਂਟ ਦੇ ਨਾਲ, ਜਿਹੜੇ ਵੀ ਅਫਸਰ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ, ਜੋ ਵੀ ਤੁਹਾਡੀਆਂ ਗ੍ਰੀਵੈਂਸਸ ਹੈਗੀਆਂ। ਉਸ ਤੋਂ ਬਾਅਦ ਟੈਂਕੀ ਤੋਂ ਬਾਅਦ ਉਹ ਕਰੀਬ 2, 2.5, 3 ਘੰਟੇ ਬਾਅਦ ਇੱਕਦਮ ਇਹਨਾਂ ਨੇ ਫੇਰ ਬਿਨਾਂ ਹੀ ਕਿਸੇ ਨੂੰ ਕੋਈ ਪ੍ਰਵੋਕ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਇਹਨਾਂ ਨੇ ਜਾ ਕੇ ਆਪਣਾ ਜਿਹੜਾ ਮੋਰਚਾ ਉਹ ਸੜਕ ਦੇ ਵਿੱਚ ਲਾਤਾ। ਹਾਈਵੇ ਤੁਹਾਨੂੰ ਪਤਾ ਕਿ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਇੰਟਰਸਟੇਟ ਹਾਈਵੇ ਆ, ਹਿਮਾਚਲ ਨੂੰ ਜੋੜਦਾ ਹੈਗਾ ਔਰ ਮੋਰ ਓਵਰ ਜਿਹੜਾ ਤੁਹਾਨੂੰ ਪਤਾ ਕਿ ਹਾਰਵੈਸਟਿੰਗ ਸੀਜ਼ਨ ਹੈਗਾ, ਜ਼ਿਮੀਂਦਾਰਾਂ ਦੀ ਵੀ ਬਹੁਤ ਆਵਾਜਾਈ ਹੈਗੀ ਆ। ਤੇ ਮਤਲਬ ਇਹਨਾਂ ਨੂੰ ਅਸੀਂ ਪਹਿਲਾਂ ਦੋ ਵਾਰੀ ਇਹਨਾਂ ਨੂੰ ਕਿਹਾ ਵੀ ਇਹ ਕੰਮ ਤੁਸੀਂ ਨਾ ਕਰੋ। ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਚੱਕਣ ਲੱਗੇ ਹੈਗੇ ਆ, ਉਹਨਾਂ ਨੂੰ ਕੋਈ ਲਾਠੀ ਚਾਰਜ ਨਹੀਂ ਹੋਇਆ। ਤੁਸੀਂ ਕੋਈ ਵੀ ਵੀਡੀਓਜ਼ ਦੇਖ ਲਓ, ਕੋਈ ਇਹਨਾਂ ਨਾਲ ਲਾਠੀ ਚਾਰਜ ਨਹੀਂ ਹੋਇਆ। ਅਸੀਂ ਮਿਨੀਮਮ ਜਿਹੜਾ ਸੀਗਾ ਕਰ ਸਕਦੇ ਸੀਗੇ ਭਈ ਇਹਨਾਂ ਨੂੰ ਸੜਕ ਤੋਂ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਅਸੀਂ ਕਰਨਾ ਹੀ ਕਰਨਾ ਹੈਗਾ। ਹਾਈਵੇ ਦੇ ਉੱਤੇ ਤੇ ਅਸੀਂ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਬਿਲਕੁਲ ਵੀ ਕਿਸੇ ਵੀ ਹਾਲਤ ਦੇ ਵਿੱਚ ਕਿ ਹਾਈਵੇ ਜੈਮ ਕੀਤਾ ਜਾਏ ਔਰ ਇੰਟਰਸਟੇਟ ਹਾਈਵੇ ਆ। ਤੇ ਉਸ ਕਰਕੇ ਜਦੋਂ ਇਹਨਾਂ ਨੂੰ ਉਠਾਇਆ ਗਿਆ ਹੈਗਾ ਤੇ ਉਹਦੇ 'ਚ ਕੋਈ ਵੀ ਇਹੋ ਜਿਹੀ ਕੋਈ ਬਰੂਟਲ, ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਹੋਈ, ਇਹਨਾਂ ਨੂੰ ਚੁੱਕ ਕੇ ਸਾਈਡ ਤੇ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਮੈਂ ਐਡ ਕਰਨਾ ਚਾਹੂੰਗਾ ਇੱਕ ਜਿਹੜੀ ਤਸਵੀਰ, ਉਹਦੇ ਕਰਕੇ ਖਾਸ ਕਰਕੇ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਿੰਦਾ ਹੈਗਾ। ਇਹ ਮੇਰੇ ਕੋਲ ਵੀਡੀਓ ਹੈਗਾ। ਇੱਕ ਤਸਵੀਰ ਹੋਈ ਆ ਸੋਸ਼ਲ ਮੀਡੀਆ ਤੇ ਕਾਫੀ ਆ, ਜਿਹਦੇ ਵਿੱਚ ਸਾਡਾ ਇੱਕ ਮੁਲਾਜ਼ਮ ਜਿਹੜਾ ਹੈਗਾ ਉਹ ਗੋਡੇ ਰੱਖ ਕੇ ਬੈਠਾ ਇੱਕ ਪ੍ਰਦਰਸ਼ਨਕਾਰੀ ਦੇ ਉੱਤੇ। ਜੇ ਤੁਸੀਂ ਦੇਖੋ ਇਹਨੂੰ ਖਿਆਲ ਦੇ ਨਾਲ, ਮੈਂ ਤੁਹਾਨੂੰ ਸ਼ੇਅਰ ਵੀ ਕਰ ਦਿੰਦਾ, ਤੁਸੀਂ ਫਰੇਮ ਬਾਏ ਫਰੇਮ ਦੇਖ ਲਓ ਇਹਨੂੰ, ਬਿਲਕੁਲ ਫਰੇਮ ਬਾਏ ਫਰੇਮ ਦੇਖ ਲਓਗੇ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਤੇ ਤੁਸੀਂ ਮੀਡੀਆ ਵਾਲੇ ਨਹੀਂ, ਕੋਈ ਵੀ ਜਿਹੜਾ ਬੰਦਾ ਹੈਗਾ ਉਹ ਇਹਨੂੰ ਦੇਖ ਕੇ ਭਲੀ ਭਾਂਤ ਅੰਦਾਜ਼ਾ ਲਗਾ ਸਕਦਾ ਕਿ ਇਨਫੈਕਟ ਹੋਇਆ ਕੀ ਸੀਗਾ। ਇਹ ਕੋਈ ਵੀ ਆਮ ਬੰਦਾ ਵੀ ਇਹਨੂੰ ਦੇਖ ਕਰ ਸਕਦਾ ਹੈਗਾ। ਬੇਸਿਕਲੀ ਕੀ ਹੋਇਆ ਸੀਗਾ ਕਿ ਇਹ ਜਿਹੜੀ ਇਹ ਫੋਟੋ ਵਾਇਰਲ ਕੀਤੀ ਗਈ ਹੈਗੀ ਆ, ਸੋਸ਼ਲ ਮੀਡੀਆ ਤੇ ਕਾਫੀ ਚੱਲਦੀ ਪਈ ਆ ਤੇ ਕਿ ਬੜਾ ਪੁਲਿਸ ਦਾ ਬੜਾ ਬਰੂਟਲ ਐਕਸ਼ਨ ਹੈ, ਦਿਸ ਦੈਟ. ਇਹਦੇ ਵਿੱਚ ਉਹ ਬੰਦਾ ਪਹਿਲਾਂ ਹੀ ਲੰਮਾ ਪਿਆ ਆ, ਜਦੋਂ ਸਾਡੀ ਇੱਕ ਟੀਮ ARP ਦੇ ਬੰਦੇ ਉਹਨੂੰ ਚੁੱਕ ਕੇ ਪਿੱਛੋਂ ਲੈ ਕੇ ਜਾ ਰਹੇ ਆ ਔਰ ਇਹ ਸਾਡਾ ਮੁਲਾਜ਼ਮ ਇਨਫੈਕਟ ਤੇ ਸੱਟ ਵੀ ਲੱਗੀ ਆ ਜਿਹੜਾ ਮੁੰਡਾ ਬੈਠਾ। ਜੇ ਤੁਸੀਂ ਸਾਰੀ ਵੀਡੀਓ ਦੇਖੋਗੇ, ਉਹਦੇ ਜਿਹੜਾ ਹੈਗੇ ਆ ਦੋਨੋਂ ਹੱਥ ਜ਼ਮੀਨ ਤੇ ਸੜਕ ਤੇ ਵੱਜੇ ਜ਼ੋਰ ਦੀ। ਤੇ ਉਹ ਜਦੋਂ ਇਹਨੂੰ ਲੈ ਕੇ ਆ ਰਹੀ ਹੈ, ਸਕਫਲ ਦੇ ਵਿੱਚ ਜਿਹੜੀ ਧੱਕਾ ਮੁੱਕੀ ਹੋ ਰਹੀ ਸੀ, ਇਹਨਾਂ ਨੂੰ ਚੱਕ ਕੇ ਆਪਾਂ ਸਾਈਡ ਤੇ ਕਰ ਰਹੇ ਸੀ ਔਰ ਜਬਰੀ ਕਰ ਰਹੇ ਸੀਗੇ ਕਿਉਂਕਿ ਸੜਕ ਦੇ ਵਿੱਚ ਲੇਟੇ ਹੋਏ ਸੀਗੇ। ਤੇ ਉੱਥੇ ਜਦੋਂ ਉਹਨੂੰ ਪਿੱਛੋਂ ਧੱਕਾ ਵੱਜਿਆ ਤੇ ਉਹ ਮੁੰਡਾ ਨੈਚੁਰਲੀ ਇਹਨੂੰ ਫੜ ਕੇ, ਪ੍ਰਦਰਸ਼ਨਕਾਰੀ ਨੂੰ ਕਿਸੇ ਨੇ ਢਾਇਆ ਨਹੀਂ ਹੈਗਾ। ਇਹ ਪਹਿਲਾਂ ਹੀ ਲੰਮਾ ਪਿਆ ਹੈ, ਤੁਸੀਂ ਵੀਡੀਓ ਦੇਖ ਲਓ, ਮੈਂ ਤੁਹਾਨੂੰ ਹੁਣੀ ਸ਼ੇਅਰ ਕਰ ਦਿੰਦਾ। ਇਹ ਪਹਿਲਾਂ ਹੀ ਥੱਲੇ ਲੰਮਾ ਪਿਆ, ਉਹ ਠੀਕ ਹੈ, ਜਦੋਂ ਉਹਨੂੰ ਧੱਕਾ ਲੱਗਾ ਪਿੱਛੋਂ ਉਹ ਡਿੱਗਿਆ ਤੇ ਬਟ ਆਬਵੀਅਸ ਉਹ ਅੱਗੇ ਲੰਮਾ ਪਿਆ ਤੇ ਉਹਦੇ ਉੱਤੇ ਉਹ ਹੈਗਾ ਗਿਰਿਆ। ਤੇ ਉਸ ਤੋਂ ਬਾਅਦ ਜਿਹੜੇ ਉਹ ਸਿਰਫ ਇੰਨੀ ਕੁ ਫੋਟੋ ਜਿਹੜੀ ਚੱਕ ਕੇ ਉਹ ਕੀਤੀ ਗਈ ਹੈਗੀ ਆ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਉਹਦੇ ਨਾਲ ਕੁੱਟਮਾਰ ਨਹੀਂ ਹੋਈ, ਉਹਨੂੰ ਢਾਇਆ ਨਹੀਂ ਗਿਆ, ਜਿੱਦਾਂ ਕਿ ਇਹ ਫੋਟੋ 'ਚ ਨਜ਼ਰ ਆ ਰਿਹਾ ਹੈਗਾ।
ਬੜੇ ਸਾਰੇ ਪ੍ਰਯੋਗ ਨਹੀਂ ਕੀਤਾ ਗਿਆ। ਇਸ ਵਾਰ ਐਸੀ ਕਿਆ ਨੌਬਤ ਆ?
ਦੇਖੋ, ਇਹਦੇ ਵਿੱਚ ਇਹ ਹੈ ਕਿ ਬਲ ਤੇ ਮੈਂ ਕਹਿੰਦਾ ਜੀ ਕਿ ਬਲ ਪ੍ਰਯੋਗ ਹੁੰਦਾ ਲਾਠੀ ਚਾਰਜ ਕਰਨਾ, ਕੁੱਟਣਾ, ਮਾਰਨਾ, ਪਾਣੀ ਦੀਆਂ ਬਛੋਰਾਂ ਮਾਰਨੀਆਂ ਜਾਂ ਕੁਝ ਅੱਥਰੂ ਗੈਸ ਸੁੱਟਣਾ, that is ਬਲ ਪ੍ਰਯੋਗ। ਇਹਦੇ ਵਿੱਚ ਤੇ ਅਸੀਂ ਆਪਣੀ ARP ਨੂੰ ਡਾਂਗਾਂ ਵੀ ਉਹਨਾਂ ਦੀਆਂ ਸਾਈਡ ਤੇ ਰਖਾਤੀਆਂ। ਉਹ ਤੁਸੀਂ ਦੇਖੋ ਵੀਡੀਓ, ਅਸੀਂ ਚੁੱਕ ਚੁੱਕ ਕੇ ਉਹਨਾਂ ਨੂੰ ਸਾਈਡ ਤੇ ਕਰਦੇ ਪਏ ਤੇ ਇੰਨਾ ਕੁ ਤੇ ਮੈਨੂੰ ਲੱਗਦਾ ਨਹੀਂ ਜੀ ਕਿ ਉਹ ਬਰੂਟਲ ਹੈ, ਕੋਈ ਗਲਤ ਕੀਤਾ ਹੈਗਾ। ਤੇ ਬਾਕੀ ਕਾਨੂੰਨ ਤੇ ਕੋਈ ਵੀ ਜਿਹੜਾ ਬੰਦਾ ਆਪਣੇ ਲਾਏਗਾ ਆਪਣੇ ਹੱਥ 'ਚ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਤੁਸੀਂ ਜਸਟੀਫਾਈ ਕਰਦੇ ਹੋ ਕਿ ਜਿਹੜਾ ਇੱਕ ਸਿੱਖ ਨੌਜਵਾਨ ਸੀ, ਦਸਤਾਰ ਸਜਾਈ ਹੋਈ ਸੀ, ਉਹਦੇ ਥੱਪੜ ਜਿਹੜੇ ਮਾਰੇ ਗਏ ਸ਼ਰੇਆਮ, ਬੇਰੋਜ਼ਗਾਰ ਹੈ, ਅੱਗੇ ਉਹ ਸਰਕਾਰ ਦੇ ਨਾਲ ਇਸ ਗੱਲ ਦੀ ਲੜਾਈ ਚੱਲ ਰਹੀ ਕਿ ਨੌਕਰੀ ਦਿੱਤੀ ਜਾਵੇ, ਉਹਦੇ ਥੱਪੜ ਪਏ, ਉਹ ਵੀਡੀਓ ਜਿਹੜੇ ਪੂਰੇ ਮੀਡੀਆ ਦੇ ਉੱਪਰ ਜਿਹੜੀ, ਤੇ ਤੁਹਾਨੂੰ ਲੱਗਦਾ ਕਿ ਠੀਕ ਐਕਸ਼ਨ ਹੋਇਆ ਪੁਲਿਸ ਦਾ, ਹੋਣਾ ਚਾਹੀਦਾ ਸੀ?
ਨਹੀਂ, ਉਹ ਤੁਸੀਂ ਮੈਨੂੰ ਸ਼ੇਅਰ ਕਰ ਦਿਓ, ਮੈਨੂੰ ਦਿਖਾ ਦਿਓ ਕਿਹੜਾ ਵੀਡੀਓ ਹੈਗਾ, ਮੈਂ ਹੁਣੀ ਦੇਖ ਕੇ ਤੁਹਾਨੂੰ ਦੱਸ ਸਕਦਾ।
ਤੁਸੀਂ you are not aware about that video?
ਨਹੀਂ, ਮੈਂ ਉਹਦੇ ਬਾਰੇ ਅਵੇਅਰ ਨਹੀਂ ਹੈਗਾ ਜੀ।
ਤੁਸੀਂ ਕੋਈ ਇਨਵੈਸਟੀਗੇਸ਼ਨ ਇੱਥੇ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਉਹਨਾਂ ਦਾ ਵੀ ਜਿੱਥੇ ਵਿਰੋਧੀ ਧਿਰ ਦੇ ਆਗੂ ਚਾਹੇ ਸੁਖਪਾਲ ਖਹਿਰਾ ਦੀ ਗੱਲ ਕੀਤੀ ਜਾਵੇ, ਤੁਸੀਂ ਪ੍ਰਗਟ ਸਿੰਘ ਦਾ ਨਾਮ ਲਿਆ, ਈਵਨ ਜਿਹੜੇ ਟੀਚਰ, ਤੁਸੀਂ ਇਹ ਕਹਿ ਰਹੇ ਹੋ ਨਾ ਬਈ ਕਿਸੇ ਆਗੂ ਨੇ, ਮੈਂ ਤੁਹਾਨੂੰ ਦੱਸ ਰਿਹਾ ਕਿ ਪ੍ਰਗਟ ਸਿੰਘ ਦੀ ਪੋਸਟ ਹੈ ਜਿਸ ਪੋਸਟ ਤੁਸੀਂ ਰੈਫਰ ਕਰ ਰਹੇ ਹੋ, ਮੈਂ ਤੁਹਾਨੂੰ ਦੱਸਦਾ ਕੀ ਉਹਦੀ ਹੈ।
ਨਹੀਂ, ਮੈਂ ਨਹੀਂ ਨਾਮ ਲਿਆ। ਨਹੀਂ, ਹੋ ਕਿ ਸੋਸ਼ਲ ਮੀਡੀਆ ਤੇ ਚੱਲਦੀਆਂ ਪਈਆਂ। ਹਾਂਜੀ,
ਈਵਨ ਜਿਹੜੇ ਵਿਕਟਮ ਨੇ, ਜਿਹੜੇ ਟੀਚਰਸ ਬੈਠੇ ਨੇ, ਉਹ ਵੀ ਇਹ ਕਹਿ ਰਹੇ ਕਿ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ। ਬੀਇੰਗ DSP of Shri Anandpur Sahib, ਤੁਹਾਨੂੰ ਲੱਗਦਾ ਕਿ ਇਹਦੀ ਤੁਸੀਂ ਇਨਵੈਸਟੀਗੇਸ਼ਨ ਕੋਈ ਕਰਾਓ ਕਿ ਕੀ ਉੱਥੇ ਗੱਲਬਾਤ ਜਿਹੜੀ ਪੂਰੀ ਹੋਈ, ਉਹਨਾਂ ਦਾ ਪੱਖ ਵੀ ਸੁਣੋ ਤੁਸੀਂ।
ਉਹਨਾਂ ਦਾ ਪੱਖ ਤੇ ਜੀ ਮੈਂ ਤੁਹਾਨੂੰ ਦੱਸਦਾ ਹੈਗਾ ਕਿ ਉਹ ਇੱਕ ਆਪ ਲਿਖ ਕੇ ਦੇ ਕੇ ਗਏ ਆ, ਆ ਕਰੇ ਸਾਹਮਣੇ ਆ, ਇਹਦੇ ਚੋਂ ਮਾਫੀ ਮੰਗ ਕੇ ਗਏ ਆ ਕਿ ਅਸੀਂ ਗਲਤੀ ਕੀਤੀ ਹੈਗੀ ਆ ਤੇ ਅਸੀਂ ਅੱਗੇ ਤੋਂ ਇੱਦਾਂ ਦੀ ਕੋਈ ਗਲਤੀ ਨਹੀਂ ਕਰਾਂਗੇ। ਨਹੀਂ ਤੇ ਉਹਨਾਂ ਦੇ ਉੱਤੇ ਰੈਲੀਵੈਂਟ ਸੈਕਸ਼ਨਸ ਦੇ ਵਿੱਚ ਅਸੀਂ ਕੇਸ ਰਜਿਸਟਰ ਕਰਨਾ ਸੀਗਾ, ਕਿਉਂਕਿ ਉਹ ਬੱਚੇ ਹੈਗੇ ਆ, ਉਹਨਾਂ ਦਾ ਕੈਰੀਅਰ ਦਾ ਸਵਾਲ ਹੈਗਾ। ਵਾਰਨਿੰਗ ਦੇ ਕੇ ਉਹਨਾਂ ਨੂੰ ਭੇਜਿਆ ਗਿਆ। ਜੇ ਕੋਈ ਇਹੋ ਜਿਹੀ ਐਪਲੀਕੇਸ਼ਨ ਮੂਵ ਕਰਦੇ ਆ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ, ਤਾਂ ਅਸੀਂ ਡੈਫੀਨੇਟਲੀ ਉਹ 'ਚ ਇਨਵੈਸਟੀਗੇਟ ਕਰਾਂਗੇ।
ਪਰ ਜੇ ਤੁਹਾਡੇ ਕੋਲ ਇਕਰਾਰਨਾਮਾ ਵੀ ਦੇ ਕੇ ਦੂਜੇ ਪਾਸੇ ਉਹ ਫੋਟੋਆਂ ਜਿਹੜੀਆਂ ਵੀਡੀਓ ਉਹੀ ਸ਼ੇਅਰ ਕਰ ਰਹੇ ਨਾ, ਮੀਡੀਆ ਨੂੰ ਵੀ ਇਹੀ ਕਹਿ ਰਹੇ ਕਿ ਸਾਡੀਆਂ ਖਬਰਾਂ ਚਲਾਓ, ਕੰਟਰਾਡਿਕਟਰੀ ਹੈ ਨਾ ਚੀਜ਼ ਇਹ।
ਨਹੀਂ, ਫਿਰ ਮੇਰੇ ਕੋਲ ਆ ਕੇ ਕੋਈ ਐਪਲੀਕੇਸ਼ਨ ਦੇ ਸਕਦੇ ਜੀ, ਸਾਡੇ ਕੋਲ ਦੇ ਸਕਦੇ ਐਪਲੀਕੇਸ਼ਨ।
ਦੇਖੋ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦਾ ਹੈਗਾ ਕਿ ਜਦੋਂ ਕੋਈ ਵੀ ਕਾਨੂੰਨ ਆਪਣੇ ਹੱਥ 'ਚ ਲੈਂਦਾ ਹੈਗਾ, ਕੋਈ ਵੀ ਸੜਕ ਜਾਮ ਕਰਦਾ, ਕਿਸੇ ਨੂੰ ਅਸੀਂ ਅਲਾਉ ਨਹੀਂ ਕਰਾਂਗੇ ਕਿ ਇੱਕ ਇੰਟਰਸਟੇਟ ਹਾਈਵੇ ਨੂੰ ਤੁਸੀਂ ਬੰਦ ਕਰ ਦਿਓ।
ਇੱਕ ਤੁਹਾਡੇ ਪੁਲਿਸ ਅਧਿਕਾਰੀ ਦੀ ਜਿਹੜੀ ਮੀਡੀਆ ਦੇ ਨਾਲ ਗੱਲਬਾਤ ਹੋ ਰਹੀ ਹੈ, ਉਹਦੇ ਵਿੱਚ ਉਹ ਕਹਿ ਰਹੇ ਕਿ ਸਾਨੂੰ ਪ੍ਰਵੋਕ ਕੀਤਾ, ਇਨਸਟੀਗੇਟ ਕੀਤਾ, ਕਿਸ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਸੀਗੀ ਉਹਨੂੰ ਮੇਨਟੇਨ ਕਰਨ ਲਈ ਸਾਨੂੰ ਇਹ ਕਰਨਾ ਪਿਆ। ਕਿਆ ਉਹਨਾਂ ਕੋਲ ਕੋਈ ਲਾਠੀਆਂ ਸੀ, ਉਹਨਾਂ ਕੋਲ ਕੋਈ ਹਥਿਆਰ ਸੀ? ਕਿਸ ਤਰ੍ਹਾਂ ਲਾਅ ਐਂਡ ਆਰਡਰ ਜਿਹੜਾ ਖਰਾਬ ਹੋਇਆ?
ਇਨ ਇਟਸੈਲਫ ਜੀ, ਸੜਕ ਦੇ ਉੱਤੇ ਤੁਸੀਂ ਲੰਮੇ ਪੈ ਜਾਓ ਤਾਂ ਉਹ ਕੰਮ ਖਰਾਬ ਹੀ ਹੈ ਨਾ ਜੀ। ਤੁਸੀਂ ਰਸਤਾ ਰੋਕ ਦੋਗੇ ਕਿਸੇ ਦਾ, ਤੁਸੀਂ ਕੋਈ ਪਬਲਿਕ ਦਾ ਰਸਤਾ ਰੋਕ ਦੋਗੇ ਜੀ, ਉਹ ਤੇ ਫਿਰ ਉਹਦੇ ਕੋਈ ਲਾਠੀ ਡੰਡੇ ਦੀ ਲੋੜ ਹੀ ਨਹੀਂ ਜੀ। ਹਾਈਵੇ ਤੁਸੀਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਹੈਗੀਆਂ ਜੀ, ਹਰ ਪਾਸੇ ਹੈਗੀਆਂ ਜੀ, ਤੁਸੀਂ ਹਾਈਵੇ ਤੇ ਰੋਕ ਹੀ ਨਹੀਂ ਸਕਦੇ ਜੀ। ਉਹਦੇ ਲਈ ਤੁਹਾਨੂੰ ਕੋਈ ਲਾਠੀ ਡੰਡੇ ਦੀ ਲੋੜ ਨਹੀਂ। ਤੁਸੀਂ ਜਾ ਕੇ ਸੜਕ ਤੇ ਬੈਠ ਕੇ ਧਰਨਾ ਲਾ ਦਿਓ, ਮੋਰਚਾ ਲਾ ਦਿਓ, that is ਉਹ ਲਾਅ ਦੇ ਅਗੇਂਸਟ ਹੈ ਜੀ ਉਹ।
ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਪਰ ਪਾ ਰਹੇ ਨੇ, ਮੈਂ ਜਿਹਨਾਂ ਦਾ ਜ਼ਿਕਰ ਕੀਤਾ ਹੈ, ਉਹ ਗੁੰਮਰਾਹ ਕੁਨ ਪ੍ਰਚਾਰ ਕਰ ਰਹੇ, ਗਲਤ ਪ੍ਰਚਾਰ ਕਰ ਰਹੇ।
ਚਲੋ ਜੀ, ਉਹ ਤਾਂ ਹੈਗਾ ਜੀ, ਜਿਹੜੀ ਆ ਫੋਟੋ ਆ ਉਹ ਤਾਂ ਬਿਲਕੁਲ ਗੁੰਮਰਾਹ ਕਰਨ ਵਾਲੀ ਆ। ਮੈਂ ਤੁਹਾਨੂੰ ਦੱਸ ਰਿਹਾ, ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦਾ, ਤੁਹਾਨੂੰ ਦਿਖਾਈ ਵੀ ਹੈਗੀ ਆ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦਾ। ਤੇ ਬਾਕੀ ਜਿਹੜੀ ਗੱਲ ਰਹੀ ਕਿ ਤੁਸੀਂ ਕੋਈ ਹੋਰ ਹੈਗੀ ਆ, ਕਿਸੇ ਦੀ ਕੋਈ ਗ੍ਰੀਵੈਂਸਸ ਹੈਗੀ, ਸਾਨੂੰ ਦੱਸ ਸਕਦਾ, ਪਰ ਅਸੀਂ ਰੋਡ ਨਹੀਂ ਅਲਾਉ ਕਰਾਂਗੇ ਕਿਸੇ ਨੂੰ ਕਿ ਰੋਡ ਜੈਮ ਕਰੋ।
ਅੱਗੇ ਤੋਂ ਵੀ ਜਿਹੜਾ ਰੋਡ ਜਾਮ ਕਰੂਗਾ ਉਹ ਤੇ ਇਸੇ ਤਰੀਕੇ ਦੇ ਨਾਲ ਜਿਹੜਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਕੋਈ ਵੀ ਹੈਗਾ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦਾ ਜੀ। ਤੁਸੀਂ ਦੇਖੋ ਕਿੰਨੀ ਐਂਬੂਲੈਂਸਸ ਲੰਘਦੀਆਂ ਹੈਗੀਆਂ, ਇੰਨੀ ਗਰਮੀ ਦਾ ਸੀਜ਼ਨ ਹੈਗਾ, ਬੱਚਿਆਂ ਨੇ ਸਕੂਲੋਂ ਆਉਣਾ ਆ, ਕੋਈ ਟੀਚਰ ਜਾ ਰਹੇ, ਕਿਸੇ ਨੂੰ ਕੋਈ ਆਪਣਾ ਕੰਮ ਹੈ, ਕੋਈ ਬਿਮਾਰ ਆ, that never means ਕਿ ਤੁਸੀਂ ਸੜਕ ਤੇ ਬੈਠ ਜਾਓਗੇ ਜੀ।
ਸੁਖਪਾਲ ਖਹਿਰਾ ਨੇ ਵੀਡੀਓ ਪੋਸਟ ਕੀਤੀ ਐਕਸ ਹੈਂਡਲ ਦੇ ਉੱਪਰ ਤੇ ਉਹ ਕਹਿੰਦੇ ਕਿ ਪੁਲਿਸ ਜਿਹੜੀ Anandpur sahib ਦੀ ਹੈ, ਉਹ ਸਿੱਖਿਆ ਮੰਤਰੀ ਦੇ ਜਿਹੜਾ ਇਸ਼ਾਰੇ ਦੇ ਉੱਪਰ ਇਹ ਸਾਰੀ ਕਾਰਵਾਈ ਹੈ।
ਮੈਂ ਉਹਦੇ 'ਚ ਨਹੀਂ ਜਾਂਦਾ ਜੀ। ਉਹ ਉਹਨਾਂ ਦਾ
ਉਹਦੇ ਬਾਰੇ ਕੀ ਕਹੋਗੇ?
ਮੈਂ ਉੱਤੇ ਕੁਝ ਨਹੀਂ ਕਹਿਣਾ ਚਾਹੁੰਦਾ ਜੀ। ਮੈਂ ਸਿਰਫ ਲਾਅ ਐਂਡ ਆਰਡਰ ਜਿਹੜਾ ਵੀ ਖਰਾਬ ਕਰੂਗਾ ਜੀ, ਉਹਦੇ ਉੱਤੇ ਅਸੀਂ ਕਾਰਵਾਈ ਕਰਾਂਗੇ ਜੀ।
ਠੀਕ ਹੈ।
Thank you.
ਠੀਕ ਹੈ sir, thank you, thank you very.